ਕੁਝ ਹੋਰ ਖਬਰਾਂ ਦਾ ਕਰਦੇ ਹਾਂ। ਜੰਡਿਆਲਾ ਗੁਰੂ ਤੋਂ ਵੱਡੀ ਖਬਰ ਆ ਰਹੀ ਹੈ, ਜਿੱਥੇ ਤਾਬੜਤੋੜ ਫਾਇਰਿੰਗ ਹੋਈ ਹੈ। ਅਣਪਛਾਤੇ ਬਾਈਕ ਸਵਾਰਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। ਇੱਕ ਨੌਜਵਾਨ ਦੇ ਗੋਲੀ ਵੱਜੀ ਆ, ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ 10 ਤੋਂ 12 ਰਾਊਂਡ ਫਾਇਰ ਕੀਤੇ ਗਏ ਨੇ। ਫਾਇਰਿੰਗ ਕਰਦੇ ਹੋਏ ਹਮਲਾਵਰ ਮੌਕੇ ਤੋਂ ਫਰਾਰ ਹੋ ਗਏ ਨੇ। ਮੌਕੇ ਤੋਂ ਇੱਕ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ ਹੈ। ਤਾਂ ਅਣਪਛਾਤੇ ਬਾਈਕ ਸਵਾਰਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ। ਜੰਡਿਆਲਾ ਗੁਰੂ ਦੇ ਵਿੱਚ ਇਹ ਵੱਡੀ ਵਾਰਦਾਤ ਵਾਪਰੀ ਹੈ। ਜੰਡਿਆਲਾ ਗੁਰੂ ਦੇ ਵਿੱਚ ਤਾਬੜਤੋੜ ਫਾਇਰਿੰਗ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਅਣਪਛਾਤੇ ਬਾਈਕ ਸਵਾਰ ਆਉਂਦੇ ਨੇ ਤੇ ਗੋਲੀਆਂ ਚਲਾ ਕੇ ਫਰਾਰ ਹੋ ਜਾਂਦੇ ਨੇ। ਇੱਕ ਨੌਜਵਾਨ ਦੇ ਗੋਲੀ ਲੱਗੀ ਹੈ, ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ। 10 ਤੋਂ 12 ਰਾਊਂਡ ਫਾਇਰ ਕੀਤੇ ਗਏ ਨੇ। ਮੌਕੇ ਤੇ ਜਿਹੜੇ ਮੌਜੂਦ ਲੋਕ ਸੀ, ਉਹਨਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ 10 ਤੋਂ 12 ਰਾਊਂਡ ਫਾਇਰ ਹੋਏ ਨੇ ਤੇ ਦਹਿਸ਼ਤ ਦੇ ਵਿੱਚ ਹੈ ਇਸ ਵੇਲੇ ਜੰਡਿਆਲਾ ਗੁਰੂ ਦਾ ਇਲਾਕਾ, ਜਿੱਥੇ ਇਹ ਫਾਇਰਿੰਗ ਦੀ ਘਟਨਾ ਵਾਪਰੀ ਹੈ। ਦਿਨ ਦਿਹਾੜੇ ਫਾਇਰਿੰਗ ਹੋਈ ਹੈ। ਫਾਇਰਿੰਗ ਕਰਕੇ ਹਮਲਾਵਰ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਹਾਲਾਂਕਿ ਆਪਣਾ ਮੋਟਰਸਾਈਕਲ ਇੱਥੇ ਹੀ ਛੱਡ ਗਏ ਨੇ। ਮੋਟਰਸਾਈਕਲ ਬਰਾਮਦ ਹੋਇਆ ਹੈ। ਮੇਰੇ ਸਹਿਯੋਗੀ ਗੁਰਦਰਸ਼ਨ ਸਿੰਘ ਇਸ ਵੇਲੇ ਫੋਨ ਲਾਈਨ ਤੇ ਮੌਜੂਦ ਨੇ। ਗੁਰਦਰਸ਼ਨ, ਪੂਰਾ ਘਟਨਾਕ੍ਰਮ ਸਮਝਣਾ ਚਾਹਾਂਗੇ, ਕਿਵੇਂ ਇਹ ਵਾਰਦਾਤ ਵਾਪਰੀ ਹੈ, ਕੀ ਕਾਰਨ ਸਾਹਮਣੇ ਆ ਰਹੇ ਨੇ?
ਰਣਵੀਰ, ਬਿਲਕੁਲ ਕਰੀਬ 1 ਘੰਟਾ ਪਹਿਲਾਂ ਜੰਡਿਆਲਾ ਗੁਰੂ ਦੇ ਵਿੱਚ ਇਹ ਫਾਇਰਿੰਗ ਦੀ ਘਟਨਾ ਵਾਪਰੀ ਹੈ। ਇਸ ਤੋਂ ਪਹਿਲਾਂ ਵੀ ਦੇਰ ਰਾਤ ਇੱਕ ਫਾਇਰਿੰਗ ਦਾ ਮਾਮਲਾ ਜਿਹੜਾ ਸੀਗਾ ਉਹ ਸਾਹਮਣੇ ਆਇਆ ਸੀ ਔਰ ਅੱਜ ਮੁੜ ਤੋਂ ਜਿਹੜਾ ਹੈਗਾ ਹੈ ਇਹ ਘਟਨਾ ਜੰਡਿਆਲਾ ਗੁਰੂ ਦੇ ਵਿੱਚ ਵਾਪਰੀ ਹੈ। ਜੋਤੀਸਰ ਰੋਡ ਜਿਹੜਾ ਕਿਹਾ ਜਾਂਦਾ, ਉੱਥੇ ਇਹ ਘਟਨਾ ਵਾਪਰੀ ਹੈ, ਜਿੱਥੇ ਕਿ ਬਾਈਕ ਤੇ ਸਵਾਰ ਹੋ ਕੇ ਆਏ ਅਣਪਛਾਤੇ ਹਮਲਾਵਰਾਂ ਵੱਲੋਂ ਇੱਕ ਨੌਜਵਾਨ ਨੂੰ ਜਿਹੜਾ ਕਿ ਨਿਸ਼ਾਨਾ ਬਣਾਇਆ ਗਿਆ ਔਰ ਉੱਥੇ ਗੋਲੀਆਂ ਚਲਾਈਆਂ ਗਈਆਂ। ਔਰ ਜਿਵੇਂ ਹੀ ਮੌਕੇ ਤੋਂ ਜਿਹੜੀ ਹੈਗੀ ਆ ਜਾਣਕਾਰੀ ਇਕੱਤਰ ਕੀਤੀ ਗਈ ਹੈ ਤਾਂ ਉੱਥੇ ਜਿਹੜੇ ਪ੍ਰਤੱਖਦਰਸ਼ੀ ਹੈਗੇ, ਜਿਹੜੇ ਲੋਕ ਮੌਜੂਦ ਸਨ, ਉਹਨਾਂ ਦਾ ਕਹਿਣਾ ਹੈਗਾ ਕਿ ਕਰੀਬ 10 ਤੋਂ 12 ਗੋਲੀਆਂ ਜਿਹੜੀਆਂ ਨੇ ਉਹ ਚੱਲੀਆਂ ਨੇ। ਹਾਲਾਂਕਿ ਪੁਲਿਸ ਵੱਲੋਂ ਇਸ ਦੀ ਕਹਿ ਸਕਦੇ ਹਾਂ ਕਿ ਪੁਸ਼ਟੀ ਕਰਨੀ ਹਲੇ ਬਾਕੀ ਹੈਗੀ ਹੈ, ਲੇਕਿਨ ਮੌਕੇ ਤੇ ਪੁਲਿਸ ਵੱਲੋਂ ਗੋਲੀਆਂ ਦੇ ਖੋਲ ਬਰਾਮਦ ਕੀਤੇ ਗਏ ਨੇ। ਹਮਲਾਵਰਾਂ ਦਾ ਇੱਕ ਮੋਟਰਸਾਈਕਲ ਦੱਸਿਆ ਜਾ ਰਿਹਾ ਹੈ, ਉਹ ਵੀ ਪੁਲਿਸ ਵੱਲੋਂ ਮੌਕੇ ਉੱਤੇ ਪਹੁੰਚ ਕੇ ਬਰਾਮਦ ਕੀਤਾ ਗਿਆ ਹੈ। ਹੁਣ ਤੱਕ ਜੋ ਸਾਹਮਣੇ ਆਇਆ ਉਸ ਦੇ ਵਿੱਚ ਪੁਲਿਸ ਦੇ ਅਨੁਸਾਰ, ਪੁਲਿਸ ਸੂਤਰਾਂ ਦੇ ਅਨੁਸਾਰ ਹੈਗਾ ਕਿ ਪੁਰਾਣੀ ਰੰਜਿਸ਼ ਦੇ ਨਾਲ ਜੁੜਿਆ ਹੋਇਆ ਮਾਮਲਾ ਇਹ ਦੱਸਿਆ ਜਾ ਰਿਹਾ ਹੈ, ਜਿਸ ਦੌਰਾਨ ਇਹ ਘਟਨਾ ਜਿਹੜੀ ਹੈਗੀ ਅੱਜ ਵਾਪਰੀ ਹੈ।
ਜੀ
ਰਣਵੀਰ
ਗੁਰਦਰਸ਼ਨ, ਜਿਸ ਢੰਗ ਦੇ ਨਾਲ ਪੁਲਿਸ ਅਧਿਕਾਰੀ ਪਹੁੰਚੇ ਨੇ, ਜਾਂਚ ਕੀਤੀ ਜਾ ਰਹੀ ਹੈ, ਵੱਖ-ਵੱਖ ਜਿਹੜੇ ਪ੍ਰਤੱਖਦਰਸ਼ੀ ਨੇ ਉਹਨਾਂ ਦੇ ਵੀ ਬਿਆਨ ਲਏ ਜਾ ਰਹੇ ਹੋਣਗੇ, ਕਿ ਕੁਝ ਤੁਹਾਡੀ ਗੱਲਬਾਤ ਹੋਈ ਹੈ ਪੁਲਿਸ ਅਧਿਕਾਰੀਆਂ ਦੇ ਨਾਲ? ਕੋਈ ਐਂਗਲ ਨਜ਼ਰ ਆ ਰਿਹਾ ਹੈ, ਕੋਈ ਪੁਰਾਣੀ ਰੰਜਿਸ਼ ਦਾ ਇਹ ਮਾਮਲਾ ਸੀ ਜਾਂ ਜਿਸ ਤੇ ਗੋਲੀ ਲੱਗੀ ਹੈ ਉਹ ਹਸਪੀਟਲ ਦੇ ਵਿੱਚ ਹੈ, ਉਸ ਦੀ ਹਾਲਤ ਕਿਸ ਤਰ੍ਹਾਂ ਦੀ, ਅਪਡੇਟ ਕੀ ਮਿਲ ਰਿਹਾ ਹੈ?
ਜੀ ਰਣਵੀਰ, ਜਿਹੜੀ ਹੁਣ ਤੱਕ ਗੱਲ ਹੋਈ ਹੈਗੀ ਆ ਉਸ ਦੇ ਵਿੱਚ ਪੁਲਿਸ ਅਧਿਕਾਰੀਆਂ ਦੇ ਨਾਲ ਜੋ ਰਾਬਤਾ ਹੋਇਆ, ਉਹਨਾਂ ਦਾ ਕਹਿਣਾ ਹੈਗਾ ਕਿ ਮੁੱਢਲੀ ਜਾਂਚ ਦੇ ਵਿੱਚ ਇਹ ਮਾਮਲਾ ਰੰਜਿਸ਼ ਦੇ ਨਾਲ ਜੁੜਿਆ ਹੋਇਆ ਦੱਸਿਆ ਜਾ ਰਿਹਾ ਹੈ, ਲੇਕਿਨ ਹਮਲਾਵਰ ਕੌਣ ਸਨ, ਕਿੱਥੋਂ ਸਨ ਔਰ ਕਿੰਨੀਆਂ ਕੁੱਲ ਗੋਲੀਆਂ ਜਿਹੜੀਆਂ ਨੇ ਇੱਥੇ ਚੱਲੀਆਂ ਨੇ, ਕੁੱਲ ਕਿੰਨੇ ਫਾਇਰ ਹੋਏ ਰਹੇ ਨੇ, ਉਸ ਦੀ ਵੀ ਤਸਦੀਕ ਜਿਹੜੀ ਹੈਗੀ ਆ ਪੁਲਿਸ ਕਰ ਰਹੀ ਹੈ। ਔਰ ਜੇਕਰ ਜ਼ਖਮੀ ਨੌਜਵਾਨ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਸ਼ੁਰੂਆਤੀ ਤੌਰ ਦੇ ਉੱਤੇ ਬੇਹੱਦ ਜ਼ਖਮੀ ਹਾਲਤ ਦੇ ਵਿੱਚ ਮਾਨਾਵਾਲਾ ਹਸਪਤਾਲ ਜੋ ਕਿ ਨਜ਼ਦੀਕ ਪੈਂਦਾ ਹੈਗਾ ਜੰਡਿਆਲਾ ਗੁਰੂ ਦੇ, ਉੱਥੇ ਲਿਜਾਇਆ ਗਿਆ ਹੈ।
ਔਰ ਉਹ ਨੌਜਵਾਨ ਫਿਲਹਾਲ ਇਲਾਜ ਅਧੀਨ ਹੈ ਔਰ ਕਿੰਨੀਆਂ ਗੋਲੀਆਂ ਉਸ ਨੌਜਵਾਨ ਦੇ ਲੱਗੀਆਂ ਨੇ, ਉਸ ਦੇ ਵਿੱਚ ਹਾਲੇ ਪੁਸ਼ਟੀ ਹੋਣੀ ਬਾਕੀ ਹੈਗੀ ਹੈ। ਔਰ ਪੁਲਿਸ ਦਾ ਕਹਿਣਾ ਹੈਗਾ ਕਿ ਥੋੜੀ ਦੇਰ ਦੀ ਜਾਂਚ ਤੋਂ ਬਾਅਦ ਜਿਹੜਾ ਹੈਗਾ ਇਸ ਸੰਬੰਧੀ ਜਾਣਕਾਰੀ ਜਿਹੜੀ ਹੈ ਉਹ ਪੱਤਰਕਾਰਾਂ ਦੇ ਨਾਲ ਸਾਂਝੀ ਕੀਤੀ ਜਾਊਗੀ। ਰਣਬੀਰ।
ਠੀਕ ਹੈ, ਬਹੁਤ ਧੰਨਵਾਦ ਗੁਰਦਰਸ਼ਨ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਜੰਡਿਆਲਾ ਗੁਰੂ ਦੇ ਵਿੱਚ ਤਾਬੜਤੋੜ ਫਾਇਰਿੰਗ ਹੋਈ ਹੈ। ਦੱਸਿਆ ਹੀ ਜਾ ਰਿਹਾ ਹੈ ਕਿ ਹਮਲਾਵਰ ਆਉਂਦੇ ਨੇ ਅਤੇ ਗੋਲੀਆਂ ਚਲਾ ਕੇ ਫਰਾਰ ਹੋ ਜਾਂਦੇ ਨੇ। ਇੱਕ ਨੌਜਵਾਨ ਦੇ ਗੋਲੀ ਲੱਗੀ ਹੈ, ਜਿਸ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। 10 ਤੋਂ 12 ਰਾਊਂਡ ਫਾਇਰ ਕਰਨ ਦੀ ਖਬਰ ਸਾਹਮਣੇ ਆ ਰਹੀ ਹੈ। ਜੰਡਿਆਲਾ ਗੁਰੂ ਦੇ ਵਿੱਚ ਇਹ ਤਾਬੜਤੋੜ ਫਾਇਰਿੰਗ ਹੋਈ ਹੈ, ਜਿਸ ਤੇ ਅਣਪਛਾਤੇ ਵਿਅਕਤੀ ਆਉਂਦੇ ਨੇ ਬਾਈਕ ਸਵਾਰ ਤੇ ਤੇ ਗੋਲੀਆਂ ਚਲਾ ਕੇ ਫਰਾਰ ਹੋ ਜਾਂਦੇ ਨੇ। ਹਾਲਾਂਕਿ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਪਤਾ ਨਹੀਂ ਸਰ, ਇਧਰੋਂ ਆਏ, ਗੋਲੀਆਂ ਮਾਰ ਗਏ ਆ। ਪਹਿਲਾਂ ਉਹਦੇ ਪਿਓ ਨੂੰ ਹਾਲੇ ਸਾਲ ਖੰਡ ਹੋਇਆ, ਉਹਨੂੰ ਹਾਲੇ ਹਾਲੇ ਭੁੱਲਿਆ ਨਹੀਂ ਜਾਣ ਦੇ, ਫੇਰ ਆਹ ਨਵਾਂ ਚਾਂਸ ਫੇਰ ਕਰ ਦਿੱਤਾ। ਉਹਨਾਂ ਸਾਲ ਵੀ ਨਹੀਂ ਹੋਇਆ ਹਾਲੇ, ਸਾਲ ਡੇਢ ਸਾਲ ਹੋ ਗਿਆ ਨਾ, ਬਸ ਮਤਲਬ ਡੇਢ ਸਾਲ ਹੋਇਆ ਹਾਲੇ। ਉਹ ਵੀ ਉਹ ਮੌਕਾ ਇਹੋ ਟਾਈਮ ਇੱਥੇ ਹੀ। ਹੁਣ ਇਹ ਉਹਨਾਂ ਨੂੰ ਪਤਾ ਕੀ ਕਾਰਨ ਹੋਇਆ, ਕਾਹਤੋਂ ਮਾਰ ਕੇ, ਕੀ ਚੱਕਰ ਹੋਇਆ।
ਤੁਹਾਡਾ ਬੇਟਾ ਕੀ ਕੰਮ ਕਰਦਾ?
ਇਹੋ ਦਿਹਾੜੀ ਕਰਦੇ, ਲਵਾਈਆਂ ਨਾ ਜਾਂਦੇ ਵਿਚਾਰੇ।
ਉਮਰ ਕਿੰਨੀ ਆ ਜਿਹਦੇ ਗੋਲੀ ਲੱਗੀ ਹੈ?
17 ਸਾਲ।
ਕੀ ਨਾਮ ਕੀ ਆ?
ਕਾਸ਼।
ਕੀ ਕੰਮ ਕਰਦਾ ਵਾ?
ਲਵਾਈਆਂ ਨਾਲ ਜਾਂਦਾ ਕੰਮ।